ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਬੀਤੀ ਰਾਤ ਇੱਕ ਘਟਨਾ ਸਾਹਮਣੇ ਆਈ ਹੈ dera baba nanak ਹਲਕੇ ਚੋਂ, ਜਿੱਥੇ ਇੱਕ ਸ਼ਰਾਬ ਦੇ ਨਾਲ ਭਰਿਆ ਹੋਇਆ ਟਰੱਕ ਲੋਕਾਂ ਦੇ ਵੱਲੋਂ ਫੜ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਟਰੱਕ ਦੇ ਵਿੱਚ ਨੌ ਸੌ ਤੋਂ ਹਜ਼ਾਰ ਦੇ ਕਰੀਬ ਪੇਟੀ ਦੱਸੀ ਜਾ ਰਹੀ ਹੈ ਸ਼ਰਾਬ ਦੀ। ਜਦੋਂ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਸਾਰੀ ਸੱਚਾਈ ਦੱਸੀ ਕਿ ਇਹ ਕਿੱਥੋਂ ਲਿਆਂਦੀ ਗਈ ਹੈ ਤੇ ਕਿਸ ਨੇ ਭੇਜਿਆ ਹੈ ਇਸ ਟਰੱਕ ਨੂੰ। ਤੁਹਾਨੂੰ ਦੱਸ ਦਈਏ ਕਿ ਕਿਸੇ ਮੰਤਰੀ ਦਾ ਨਾਮ ਲਿਆ ਜਾ ਰਿਹਾ ਹੈ ਇਸ ਟਰੱਕ ਦੇ ਪਿੱਛੇ, ਇਸ ਸ਼ਰਾਬ ਦੇ ਪਿੱਛੇ। ਸਾਰੀ ਘਟਨਾ ਕੀ ਹੋਈ ਹੈ, ਤੁਹਾਨੂੰ ਦਿਖਾਉਂਦੇ ਆ ਅੱਗੇ ਵੀਡੀਓ, ਪਰ ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪੰਜਾਬ ਤੇ ਦੇਸ਼ ਦੁਨੀਆ ਦੀਆਂ ਹਰ ਇੱਕ ਵਾਇਰਲ ਖਬਰਾਂ ਨੂੰ ਦੇਖਣ ਦੇ ਲਈ। ਉੱਥੇ ਹੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ ਔਰ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਦਿਓ।
ਤੋਂ ਕਿ- ਕਿਹਦੀ ਕਿਹਦੀ ਸ਼ਰਾਬ ਹੈ?
ਨਹੀਂ ਨਹੀਂ, ਉਹ ਬੁਲਵਾ ਲਿਆ ਜੀ, ਬੁਲਵਾ ਲਿਆ।
ਭਾਜੀ, ਅਸੀਂ ਨਾਲੇ ਲਏ ਇਹ ਡੇਰੇ ਬਾਬੇ ਨਾਨਕ ਦੇ ਵੋਟਾਂ ਪੈਣ ਦੀ ਉੱਥੇ ਜਾਣੀ ਜੋ ਧਾਰੀਵਾਲ ਨੇ ਤੇ।
ਧਾਲੀਵਾਲ ਕਿਹੜੇ ਮੰਤਰੀ ਨੇ?
ਹਾਂਜੀ, ਆਮ ਆਦਮੀ ਪਾਰਟੀ ਦੇ।
ਕਿਹਨੇ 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 ਭਿਜਵਾਈ ਹੈ?
ਭਜਵਾਈ ਇਹ ਆਪਣੇ ਮੰਤਰੀ ਸਾਹਿਬ ਨੇ।
ਮੰਤਰੀ ਸਾਹਿਬ ਨੇ ਧਾਲੀਵਾਲ।
ਹਾਂ।
ਆ ਲਓ ਜੀ, ਵੇਖ ਲਓ।
ਆ ਸੀ ਆ ਸ਼ਰੇਆਮ ਹੀ, ਸ਼ਰੇਆਮ ਹੀ।
ਇਹ ਇਹਨਾਂ ਦੀ ਇੱਜ਼ਤ ਕਰਨੀ ਆਪਾਂ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੀ ਨਹੀਂ, ਤੁਹਾਡਾ ਨਹੀਂ ਕਸੂਰ।
ਇਹ ਤਾਂ ਵਿਚਾਰੇ ਦਾ
ਹਾਂਜੀ।
ਨੌ ਸੌ ਪੇਟੀ ਉਹ ਚ
ਗੱਡੀ ਬੈਕ ਕਰ ਦਈਏ, ਸੁੱਟ ਦਈਏ ਥੱਲੇ।
ਇਹ ਇੰਨਾ ਨਹੀਂ ਨੇ ਪੱਕਾ ਦੱਸਿਆ ਮੈਨੂੰ ਇਹਨਾਂ ਨੇ, ਜਿਹੜੇ ਬੰਦੇ ਭੇਜੇ ਇਹਨਾਂ ਨੇ ਕਿਹਾ ਬਟਾਲੇ ਬਾਈਪਾਸ ਤੇ ਰੋਕ, ਅਸੀਂ ਉੱਥੇ ਆਉਣੇ।
ਨੇ ਟਿਕਾਣਾ ਬ- ਬਟਾਲਾ ਬਾਈਪਾਸ ਦੱਸਿਆ ਸੀ ਕਿੱਥੇ ਲੈ ਕੇ ਜਾਣੀ ਹੈ?
ਬਟਾਲੇ ਬਾਈਪਾਸ ਤੇ ਦੱਸਿਆ, ਗਾੜੀ ਦਾ ਮੈਨੂੰ ਪਤਾ ਜੋ ਹੁੰਦਾ ਤੇ ਤੁਹਾਨੂੰ ਮੈਂ ਵੀ ਦੱਸ ਦਿੰਦਾ ਜੀ।
ਹਾਂ, ਤੇ ਕਿਹੜੇ ਕਿਹੜੇ ਬੰਦੇ, ਕਿਹੜੇ ਦਾ ਨੰਬਰ ਭੇਜਿਆ ਸੀ?
ਬੰਦੇ ਮੇਰਾ ਮੋਬਾਈਲ ਤੁਹਾਡੇ ਬੰਦੇ ਕੋਲ ਜੋ ਤੁਸੀਂ।
ਕਿੱਥੇ? ਬਾ ਉਹ ਉਹ- ਉਹ ਪੁਲਿਸ ਨੂੰ ਹੀ ਦਵਾਂਗੇ।
ਕੋਈ ਇਹਨਾਂ ਰੋਟੀ ਰੋਟੀ ਖਵਾਓ ਤੁਸੀਂ, ਇਹਨਾਂ ਰੋਟੀ ਰੋਟੀ ਖਵਾਓ, ਇਹਨਾਂ ਰੋਟੀ ਰੋਟੀ ਖਵਾਓ।
ਆ ਕਿਹਦਾ ਫੋਨ ਹੈ? ਮੇਰਾ ਮੇਰਾ ਕੀਤੀ ਗੱਲ ਕਰ ਲਈ ਹੈ। ਇਹ ਅਹ, ਨੌ ਸੌ ਪੇਟੀ ਜਿਹੜੀ ਸ਼ਰਾਬ ਦੀ ਅਜਨਾਲੇ ਸਾਈਡ ਤੋਂ ਆ ਰਹੀ ਸੀਗੀ। ਆ ਟਰੱਕ ਇੱਕ ਇੱਥੇ ਫੜਿਆ, ਇੱਕ ਫਤਿਹਗੜ੍ਹ ਰੋਡ ਦੂਜੇ ਪਾਸੇ ਫੜਿਆ। ਇਹਨਾਂ 'ਚ ਟੋਟਲ ਦੋ ਹਜ਼ਾਰ ਪੇਟੀ ਸੀਗੀ, ਚੌਵੀ ਸੌ ਪੇਟੀ ਮੈਨੂੰ ਲੱਗਦਾ। ਇੱਥੇ ਵੀ ਬੰਦਾ ਫੜਿਆ ਗਿਆ ਹੈ। ਉਹਨਾਂ ਨੂੰ ਹੁਣ ਪੁਲਿਸ ਵਾਲਿਆਂ ਨੂੰ ਕਸਟਡੀ ਵੀ ਉਹਨਾਂ ਦੀ ਦੇਤੀ ਹੈ। ਤੇ ਇਹ ਡੇਰਾ ਬਾਬਾ ਨਾਨਕ ਇੱਥੋਂ ਇੱਕ ਕਿਲੋਮੀਟਰ ਰਹਿ ਜਾਂਦਾ ਜਿੱਥੇ ਜਿਮਨੀ ਚੋਣ ਚੱਲ ਰਹੀ ਹੈ। ਤੇ ਇਹ ਕਿਹਦੀ ਅਣਗਹਿਲੀ ਉਹ ਨਹੀਂ ਪਤਾ ਲੱਗਦਾ ਕਿ ਜਿੱਥੇ ਜਿਮਨੀ ਚੋਣ ਚੱਲ ਰਹੀ ਹੈ ਤੇ ਉਦਾਂ ਤੇ ਇਲੈਕਸ਼ਨ ਕਮਿਸ਼ਨ ਨੂੰ ਵੇਖਣਾ ਚਾਹੀਦਾ। ਇਹਨਾਂ ਦੀ ਇੰਟੈਲੀਜੈਂਸ ਇੰਨੀ ਵੀਕ ਹੈ ਕਿ ਦੋ ਦੋ ਹਜ਼ਾਰ ਪੇਟੀ ਸ਼ਰਾਬ ਦੀ, ਜਿਨ੍ਹਾਂ ਦਾ ਮੈਨੂੰ ਲੱਗਦਾ ਕੀਮਤ ਕਰੋੜਾਂ ਚ ਹੋਣੀ ਹੈ, ਉਹ ਜਾ ਰਹੀਆਂ ਤੇ ਇਹਨਾਂ ਦਾ ਕੋਈ ਇੱਥੇ ਕੰਟਰੋਲ ਨਹੀਂ ਗਾ।